ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਘੰਟਾ ਬੰਨਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਸੂਣ ਵਾਲੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਤੇ ਜੇ ਆਪਾਂ ਕੱਦ ਕਾਠ ਦੇ ਮਿੱਤਰੋ ਗੱਲ ਕਰੀਏ, ਸੋਹਣਾ ਕੱਦ ਕਾਠ ਹੈ, ਕੋਈ ਛੋਟਾ ਨਹੀਂ, ਤੇ ਥਣ ਲੇਵੇ ਦੀ ਸਾਫ਼ ਹੈ, ਚੰਗਾ ਮੋਟਾ ਥਣ ਹੈ। ਤੇ ਪੂਰੀ ਜਿਹੜੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਸੂਣ ਦੇ ਕੁਝ ਦਿਨ ਬਾਕੀ ਹੈ। ਤੇ ਮਿੱਤਰੋ, ਆਪਾਂ ਇਹ ਜਿਹੜੀ ਵੀਡੀਓ ਬਣਾ ਰਹੇ ਹਾਂ, ਹਰਜੀਤ ਸਿੰਘ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ, ਸਾਬਕਾ ਪੰਚਾਇਤ ਮੈਂਬਰ ਹੈ। ਤੇ ਸਿੰਗਾਂ ਦੀ ਬਣਤਰ ਮਿੱਤਰੋ ਬਹੁਤ ਸੋਹਣੀ ਆ, ਫੇਸ ਕੁਆਲਿਟੀ ਚੰਗੀ ਆ ਤੇ ਕੱਦ ਕਾਠ ਵੀ ਠੀਕ ਹੈ, ਕੋਈ ਬਹੁਤਾ ਛੋਟਾ ਨਹੀਂ। ਫਿਰ ਆਪਾਂ ਕਹਿੰਦੇ ਆ ਵੀ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਉਸ ਤੋਂ ਬਾਅਦ ਇਹਦੀ ਡਿਟੇਲ ਤੁਹਾਡੇ ਨਾਲ ਕਰਾਂਗੇ ਸਾਂਝੀ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਹੈ ਤਾਂ ਸਾਡੀ ਵੀਡੀਓ ਦੇਖ ਕੇ ਮਿੱਤਰੋ ਪਸ਼ੂ ਤੁਸੀਂ ਖਰੀਦ ਸਕਦੇ ਹੋ। ਸੋ ਘਰੇਲੂ ਇਹ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਕੋਈ ਨਹੀਂ, ਕੋਈ ਬੋਝ ਕੇ ਜੀ। ਸੂਣ ਦੇ ਪੰਜ ਸੱਤ ਦਿਨ ਅੰਦਾਜ਼ਾ ਮੇਰੇ ਹਿਸਾਬ ਨਾਲ ਰਹਿੰਦੇ ਨੇ। ਵੈਸੇ ਜਿਹੜੀ ਡਿਟੇਲ ਤਾਂ ਆਪਾਂ ਬਾਈ ਤੋਂ ਲਵਾਂਗੇ। ਮੋੜ ਲਓ। ਸੋ ਇੱਕ ਇੱਕ ਥਣ ਥੋੜ੍ਹਾ ਜਿਹਾ ਹੌਲਾ ਦਿਖਾਉਂਦੀ ਆ। ਬਾਈ ਕਹਿੰਦਾ ਵੀ ਜਦੋਂ ਸੂਣ ਵਾਲੀ ਹੋ ਜਾਂਦੀ ਹੈ ਜਾਂ ਬਸ ਤਿਆਰ ਹੋ ਜਾਂਦੀ ਹੈ, ਉਦੋਂ ਕਹਿੰਦਾ ਵੀ ਪੂਰਾ ਹੋ ਜਾਂਦਾ। ਉੱਨੀ ਇੱਕੀ ਦਾ ਸਾਈਜ਼ ਦਾ ਫਰਕ ਹੈ, ਕੋਈ ਬਹੁਤਾ ਫਰਕ ਨਹੀਂ। ਤੇ ਕਿਉਂਕਿ ਆਪਣਾ ਫਰਜ਼ ਬਣਦਾ ਦੱਸਣ ਦਾ, ਕਈ ਭਰਾ ਕੋਈ ਦੂਰੋਂ ਚੱਲ ਕੇ ਆ ਜੇ, ਅਗਲਾ ਕਹਿੰਦਾ ਵੀ ਆਹ ਚੀਜ਼ ਸਾਨੂੰ ਨਹੀਂ ਦੱਸੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਹਾਲ ਚਾਲ ਵਧੀਆ ਜੀ।
ਆਪਣਾ ਨਾਮ ਹੈਗਾ ਹਰਜੀਤ ਸਿੰਘ ਤੇ ਪਿੰਡ ਘੰਡਾਵਨਾ।
ਹਰਜੀਤ ਸਿੰਘ, ਹਾਂਜੀ, ਪਿੰਡ ਘੰਡਾ। ਹਾਂਜੀ।
ਇਹ ਆਪਣਾ ਜਿਹੜਾ ਇਹ ਘਰ ਕਿੱਥੇ ਜੇ ਘਰ ਹੈ?
ਇਹ ਦਰਸ਼ਨ ਮਿਸਤਰੀ ਚੱਕੀ ਕੋਲੇ ਆਰੇ ਵਾਲੇ ਵੱਜਦਾ ਜੀ।
ਦਰਸ਼ਨ ਆਰੇ ਵਾਲੇ ਵੈਦ ਨਛੱਤਰ ਦੇ ਬਿਲਕੁਲ ਸਾਹਮਣੇ ਹਨਾ?
ਵੈਦ ਨਛੱਤਰ ਸਿੰਘ ਦੇ ਘਰ ਕੋਲ। ਹਾਂਜੀ, ਬਿਲਕੁਲ ਸਾਹਮਣੇ।
ਠੀਕ ਹੈ। ਇਹ ਜਿਹੜੀ ਆਪਾਂ ਮੱਝ ਦਿਖਾਈ ਆ ਹਨਾ, ਇਹ ਘਰ ਦੀ ਆ ਕਿਵੇਂ ਆ?
ਹਾਂਜੀ, ਨਹੀਂ, ਘਰ ਦੀ ਝੋਟੀ ਹੈ ਜੀ।
ਤੇ ਸੂਆ ਹੁਣ ਇਹ ਤੀਜਾ ਸੂਆ ਸੂੰਦੀ ਆ।
ਤੀਜਾ ਸੂਆ ਸੂਗੀ ਇਹ। ਹਾਂਜੀ ਹਾਂਜੀ।
ਕਿੰਨੇ ਕੁ ਦਾ ਰਹਿੰਦੇ ਆ?
ਇਹ ਨੌ ਦਸ ਤਰੀਕ ਦਾ ਦਿਨ ਪੂਰੇ, ਹਾਂਜੀ।
ਨੌ ਦਸ ਤਰੀਕ ਨੂੰ। ਠੀਕ ਹੈ। ਮੁੱਲ ਫਿਰ ਕੀ ਕਰਤਾ ਜੀ?
ਇੱਕ ਦਸ ਕਰਿਆ ਜੀ ਮੁੱਲ।
ਇੱਕ ਦਸ ਮੁੱਲ ਕਰਤਾ। ਦੁੱਧ ਕਿੰਨਾ ਕੁ ਕੱਢਿਆ?
ਪਹਿਲੇ ਸੂਏ ਤੇਰਾਂ ਸੀਗਾ ਜੀ।
ਹਾਂਜੀ।
ਦੂਜੇ ਸੂਏ ਚੌਦਾਂ ਲੀਟਰ ਕੱਢਿਆ।
ਇੱਥੇ ਕੱਢੂਗੀ?
ਐਤਕੀ ਪੰਦਰਾਂ ਦੇ ਲਗਭਗ ਹੈਗਾ ਕੱਢੂ।
ਓਕੇ। ਕੋਈ ਟੀਕਾ ਜ਼ਿਆਦਾ ਕਿਹੜਾ ਲੱਗਿਆ?
ਐਮ ਉਨੱਤੀ ਦਾ ਹਾਂਜੀ ਲੱਗਿਆ।
ਲੱਗਿਆ। ਤੇ ਫੋਨ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਸਤਾਸੀ ਨੱਬੇ ਇੱਕ ਸੌ ਸੱਠ ਜੀ।
ਹਾਂਜੀ। ਅਠਾਨਵੇਂ ਸੱਤ ਸਤਾਸੀ ਨੱਬੇ ਨੱਬੇ ਇੱਕ ਸੌ ਸੱਠ।
ਹਾਂਜੀ, ਨੱਬੇ ਇੱਕ ਸੌ ਸੱਠ। ਉਹ ਸੀਲ ਆ ਜੀ ਝੋਟੀ।
ਠੀਕ ਹੈ।
ਕੋਈ ਉਹ ਨਹੀਂ,
ਸੋ ਠੰਡੀ ਸੀਲ ਆ ਮਿੱਤਰੋ, ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਮਿੱਤਰੋ ਸੰਪਰਕ।
ਜਿਵੇਂ ਮਰਜ਼ੀ ਬਹਿ ਕੇ ਜਿਵੇਂ ਮਰਜ਼ੀ ਉੱਤਰ ਚਲੋ।
ਤੇ ਬਾਈ ਦਾ ਜਿਹੜਾ ਘਰ ਆ, ਫਿਰ ਆਪਾਂ ਕਹਿੰਦੇ ਵੀ ਵੈਦ ਨਛੱਤਰ ਵੈਦ ਹਨਾ, ਨਛੱਤਰ ਵੈਦ ਦੇ ਘਰ ਦੇ ਸਾਹਮਣੇ ਸੋ ਬਾਈ ਦਾ ਘਰ ਹੈ।
ਹਾਂਜੀ।
ਮੁੱਲ ਮਿੱਤਰੋ ਇੱਕ ਦਸ ਹੈ, ਮਾਣ ਤਾਣ ਇੱਕ ਦਸ ਦੇ ਵਿੱਚੋਂ ਹੋ ਜੂ। ਸੋ ਸਾਰੇ ਵੀਰਾਂ ਦਾ ਧੰਨਵਾਦ।